ਤੁਹਾਡਾ ਧੰਨਵਾਦ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਇੱਕ ਨਵੀਂ ਫਲਾਂਗ ਟੁੱਟੀ ਹੈ ਬਹੁਤ ਹੀ ਅਪਡੇਟਡ ਲੇਟੈਸਟ ਇਕੁਪਮੈਂਟ ਨਾਲ ਲੈਸ ਇਹ ਆਈਟੀਆਈ ਲੁਧਿਆਣਾ ਵਿਖੇ ਅਪਗ੍ਰੇਡ ਹੋਈ ਹੈ ਮੈਂ ਉਹਦੇ ਲਈ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ-ਬਹੁਤ ਬੁਮਾਰਕਵਾਦ ਦਿਨਾ ਸਟੇਜ ਤੇ ਮੇਰੇ ਕੈਬਨਟ ਦੇ ਸਾਥੀ ਹਰਜੋਤ ਬਹੈ ਜੀ ਸਾਡੇ ਸੋਨ ਸਾਹਿਬ ਸਾਡੇ ਮਨਿਸਟਰ ਸਾਹਿਬ ਇਸ ਹਲਕੇ ਦੇ ਐਮਐਲਏ ਕੁਲਵੰਤ ਸਿੱਧੂ ਜੀ ਭੋਲਾ ਗਰੇਵਾਲ ਜੀ ਜਿਹੜੇ ਕਿ ਇਸ ਤੋਂ ਐਮਐਲ ਨੇ ਨਵੇਂ ਚੁਣੇ ਮੇਅਰ ਸਾਹਿਬਾ ਇੰਡਸਟਰੀ ਚੋਂ ਸੋਨਾਲਿਕਾ ਗਰੁੱਪ ਆਫ ਕੰਪਨੀਆਂਜ਼ ਦੇ ਮਾਲਕ ਮਿੱਤਲ ਸਾਹਿਬ ਉਪਕਾਰ ਜੀ ਜੋ ਐਮਐਸਐਮਈ ਐਮਐਸਐਮਈ ਨੂੰ ਪ੍ਰਤਿਪਾ ਕਰਦੇ ਨੇ ਬਿਸ਼ਕਰਮਾ ਸਾਹਿਬ ਜੋ ਇਸ ਕੈਂਪਸ ਨੂੰ ਵੀ ਕਾਫੀ ਢੇਰ ਤੋਂ ਦੇਖਦੇ ਨੇ ਸ਼ਰੂਤੀ ਜੀ ਜੋ ਸੈਕਟਰੀ ਨੇ ਨਿਊਲੀ ਪੁਆਇੰਟਡ ਮੇ ਕੋਲਾਰ ਸਾਹਿਬ ਬੈਠੇ ਆ ਜਿੰਨੇ ਵੀ ਸਾਡੇ ਡੀਸੀ ਸਾਹਿਬ ਮੇਰੇ ਸਾਹਮਣੇ ਲੁਧਿਆਣੇ ਦੀ کریم ਬੈਠੀ ਹੈ ਸਾਰੇ ਜਿੰਨੇ ਵੀ ਮਿੱਤਰ ਦੋਸਤ 파ਟੀ ਦੇ ਛੋਟੇ ਵੱਡੇ ਉਹਦਿਆਂ ਤੋਂ ਬਰਾਦਮਨ ਇਸ ਤੋਂ ਲਾ ਬਾ ਲੁਧਿਆਣੇ ਦੀ ਪ੍ਰੈਸ ਜਿਹੜੀ ਹੈ ਤੇ ਸਭ ਤੋਂ ਬਾਅਦ ਮੇਰੇ ਸਾਹਮਣੇ ਸਤਿਕਾਰਯੋਗ ਬਜ਼ੁਰਗ ਵੀ ਬੈਠੇ ਨੇ ਨੌਜਵਾਨ ਵੀਰੇ ਬੈਠੇ ਨੇ ਔਰ ਪਿਆਰੇ ਪਿਆਰੇ ਬੱਚੇ ਬੈਠੇ ਨੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਨਮਸਕਾਰ ਸਤਿ ਸ੍ਰੀ ਅਕਾਲ ਵੈਗੁਰੂ ਜੀ ਦਾ ਗਲਸਾ ਵੈਗੁਰੂ ਜੀ ਕੀ ਫਤ ਹੈ ਮੈਂ ਕੋਈ ਜ਼ੋਤਾ ਲੰਬਾ ਚੌੜਾ ਪਾਸ਼ਣ ਨਹੀਂ ਦੇਣਾ ਮੇਰੇ ਤੋਂ ਪਹਿਲਾਂ ਸਾਰਾ ਕੁਝ ਦੱਸ ਦਿੱਤਾ ਗਿਆ ਅਸੀਂ ਜਦੋਂ ਅਰਵਿੰਦ ਕੇਜਰੀਵਾਲ ਜੀ ਨਾਲ 2022 ਚ ਸ਼ਹਿਰਾਂ ਚ ਪਿੰਡਾਂ ਚ ਕਸਬਿਆਂ ਚ ਜਾਂਦੇ ਸੀ ਅਸੀਂ ਗਰੰਟੀਆਂ ਦਿੰਦੇ ਸੀ ਬਿਜਲੀ ਦੀ ਗਰੰਟੀ ਦਿੰਦੇ ਸੀ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ ਅਸੀਂ ਨਸ਼ਿਆਂ ਨੂੰ ਖਤਮ ਕਰਨ ਦੀ ਗਰੰਟੀ ਦਿੰਦੇ ਸੀ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਉਣ ਦੀ ਗਰੰਟੀ ਦਿੰਦੇ ਸੀ ਬਹੁਤੀਆਂ ਗਰੰਟੀਆਂ ਪੂਰੀਆਂ ਹੋ ਗਈਆਂ 3 ਸਾਲ ਚ ਬਲਕਿ ਕੁਝ ਗਰੰਟੀਆਂ ਤਾਂ ਇਹੋ ਜੇ ਵੀ ਪੂਰੀਆਂ ਹੋ ਗਈਆਂ ਜਿਹੜੀਆਂ ਅਸੀਂ ਕਈਆਂ ਹੀ ਨਹੀਂ ਸੀ ਜਿਸ ਤਰ੍ਹਾਂ ਪੰਜਾਬ ਚ 17 ਟੋਲ ਪਲਾਜ਼ੇ ਬੰਦ ਕੀਤੇ ਆ ਜਿਹਦੇ ਨਾਲ 62 ਲੱਖ ਰੁਪਏ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ 62 ਲੱਖ ਰੁਪਏ ਇਹ ਭਾਜੀਪੀ ਵਾਲੇ ਟੋਲ ਪਲਾਜ਼ੇ ਮਹਿੰਗੇ ਕਰੀ ਜਾਂਦੇ ਆ ਅਸੀਂ ਟੋਲ ਪਲਾਜ਼ੇ ਹਟਾਈ ਜਾਂਦੇ ਆ ਕਿਉਂਕਿ ਸਾਨੂੰ ਲੋਕਾਂ ਦੀਆਂ ਜੇਬਾਂ ਦਾ ਫਿਕਰ ਹੈ ਅਸੀਂ ਲੋਕਾਂ ਦੇ ਚੁੱਲਿਆਂ ਦੀ ਅੱਗ ਬਾਰੇ ਜਾਣਦੇ ਹਾਂ ਆਹ ਫਰਕ ਆ ਬਸ ਅੱਜ ਨਹਿਰਾਂ ਦਾ ਪਾਣੀ ਕੱਸੀਆਂ ਰਹੀਂ ਹਰ ਰੋਜ਼ ਕਿਤਨਾ ਕਿਸੇ ਪਿੰਡ 'ਚ ਨਵੀਂ ਪਾਈਪਲਾਈਨ ਪੈ ਰਹੀ ਹੈ ਖੇਤਾਂ ਨੂੰ ਰੋਜ਼ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਸਾਡੇ ਪਿੰਡ 35 ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ 40 ਸਾਲ ਬਾਅਦ ਪਾਣੀ ਦੇਖਿਆ ਜੀ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ ਰੋਜ਼ ਬਿਜਲੀ ਮਾਰਚ ਚ ਆਪਾਂ ਸਰਕਾਰ ਸੰਭਾਲੀ ਐ ਜੁਲਾਈ ਤੋਂ ਫ੍ਰੀ ਕਰਤੀ ਸੀ ਅੱਜ ਤੱਕ 600 ਯੂਨਟ 2 ਮਹੀਨਿਆਂ ਦਾ ਫ੍ਰੀ ਐ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਥਰਮਲ ਪਲਾਂਟ ਆਪਾਂ ਨੇ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਜੀਵੀ ਕੇ ਕੰਪਨੀ ਦਾ ਸੀਗਾ ਉਹਦਾ ਨਾਮ ਰੱਖਿਆ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਪਾਬਰ ਪਲਾਂਟ ਗੋਇੰਦਵਾਲ ਸਾਹਿਬ ਕਿਉਂਕਿ ਉਹਨਾਂ ਨੇ ساری ਜ਼ਿੰਦਗੀ ਗੁਰੂ ਸਾਹਿਬ ਨੇ ਗੋਇੰਦਵਾਲ ਸਾਹਿਬ ਰਹੇ ਜਿੱਤੇ ਸਤੀ ਪ੍ਰਥਾ ਖਤਮ ਕੀਤੀ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ ਸੋ ਅੱਜ ਦਾ ਇਹ ਆਈਟੀਆਈ ਦਾ ਜਿਹੜਾ ਇਕੁਪਮੈਂਟ ਦੇਖ ਕੇ ਮਸ਼ੀਨਾਂ ਦੇਖ ਕੇ ਬੜੀ ਖੁਸ਼ੀ ਹੋਈ ਪਿੱਛੇ ਜੇ ਅਸੀਂ ਜਰਮਨੀ ਗਏ ਸੀ ਕੁਦਰਤੀ ਸਾਨੂੰ ਉਪਕਾਰ ਜੀ ਹੋਰੀ ਵੀ ਉੱਥੇ ਮਿਲ ਗਏ ਐਗਜ਼ਿਬਿਸ਼ਨ ਲੱਗੀ ਹੋਈ ਸੀ ਦੇਖਦੇ ਫਿਰਦੇ ਸੀ ਕੀ ਕੀ ਨਵਾਂ ਆਇਆ ਦੁਨੀਆ 'ਚ ਅੱਜ ਮੈਨੂੰ ਬੜੀ ਖੁਸ਼ੀ ਹੋਈ ਅੱਧੀਆਂ ਤੋਂ ਵੱਧ ਉਹੀ ਮਸ਼ੀਨਾਂ ਜਿਹੜੀਆਂ ਅਸੀਂ ਉਦੋਂ ਸੁਪਨਾ ਦੇਖਦੇ ਸੀ ਆ ਇੱਥੇ ਲੱਗੀਆਂ ਹੋਈਆਂ ਨੇ ਮਲਟੀ ਸਕਿੱਲ ਸੈਂਟਰ ਦੇ ਵਿੱਚ ਅਸੀਂ ਕਦੇ ਨਹੀਂ ਕਹਿੰਦੇ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਉਹ ਜਿਹੜੇ ਖਜ਼ਾਨਾ ਖਾਲੀ ਕਹਿੰਦੇ ਰਹੇ ਅਸਲ 'ਚ ਖਜ਼ਾਨਾ ਨਹੀਂ ਖਾਲੀ ਸੀ ਉਹਨਾਂ ਦੀ ਨੀਅਤ ਖਾਲੀ ਸੀ ਨੀयत ਸਾਫ ਹੋਵੇ ਤੇ ਨੀयत ਭਰੀ ਹੋਵੇ ਖਜ਼ਾਨੇ ਖਾਲੀ ਨਹੀਂ ਰਹਿੰਦੇ ਸਿਆਣੇ ਕਹਿੰਦੇ ਆ ਨੀਤਾਂ ਨੂੰ ਮਰਾਦਾਂ ਅੱਜ ਅਸੀਂ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਯੁੱਧ ਛੇੜਿਆ ਹੋਇਆ ਅਸੀਂ ਆਪਣੇ ਯੂਥ ਨੂੰ ਬਚਾਉਣਾ ਹੈ ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋ ਕੇ ਉਹਨਾਂ ਦੇ ਹੱਥਾਂ 'ਚ ਟਿਫਨ ਫੜਾਉਣੇ ਨੇ ਉਹਨਾਂ ਦੇ ਹੱਥਾਂ 'ਚ ਡਿਗਰੀਆਂ ਦੇਣੀਆਂ ਨੇ ਉਹਨਾਂ ਦੇ ਹੱਥਾਂ 'ਚ ਸੋਨੇ ਦੇ ਚਾਂਦੀ ਦੇ ਕਾਂਸੀ ਦੇ ਮੈਡਲ ਦੇਣੇ ਨੇ ਔਰ ਪ੍ਰਮਾਤਮਾ ਦੀ ਸਵੱਲੀ ਨਜ਼ਰ ਹੋਈ ਹੈ ਆਪਣੇ ਖਿਡਾਰੀ ਸੋਨੇ ਚਾਂਦੀਆਂ ਦੇ ਮੈਡਲ ਵੀ ਜਿੱਤ ਰਹੇ ਨੇ ਆਪਣੇ ਬੱਚੇ ਨੌਕਰੀਆਂ ਵੀ ਪਰਸੋਂ ਤੱਕ ਪਰਸੋਂ ਸੱਤ ਸੌ ਟੀਚਰਾਂ ਨੂੰ ਨੌਕਰੀ ਦਿੱਤੀ ਹੈ 54000 ਤਿੰਨ ਨੌਕਰੀਆਂ ਸਰਕਾਰੀ ਹੋ ਗਈਆਂ ਹੁਣ ਤੱਕ 54000 ਤਿੰਨ ਸਰਕਾਰੀ ਬਾਕੀ 97000 ਕਰੋੜ ਦੇ ਨੇੜੇ ਤੇੜੇ ਇਨਵੈਸਟਮੈਂਟ ਆ ਗਈ ਜਿਹੜੀ ਸਾਡੇ ਕੋਲੇ ਪਹਿਲਾਂ ਇੱਥੇ ਇੰਡਸਟਰੀ ਸੀ ਉਹਨਾਂ ਨੇ ਆਪਣੇ ਆਪਣੇ ਪਲਾਂਟ ਜਿਹੜੇ ਨੇ ਐਕਸਪੈਂਡ ਕਰ ਲਏ Tata Steel ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਉਹ ਇੱਥੇ ਲੱਗ ਰਿਹਾ ਜੀ Grassim Peers Sanathan Textile Barbio ਕਲਾਸ ਕੰਬਾਈਨਰ ਬਣਾਉਣ ਵਾਲੇ ਮਰਿੰਡੇ ਐ ਜਰਮਨੀ ਦੀ ਕੰਪਨੀ ਐ ਗੋਦਰੇਜ ਕਿਸਾਨ ਕੈਚਅ ਮੇਰੇ ਕੋਲ ਐ ਗਿਨੇ ਪਏ ਨੇ ਮੈਂ ਆਪ ਜਾ ਜਾ ਕੇ ਉਹਨਾਂ ਨਾਲ ਗੱਲ ਕਰਦਾ ਕਿ ਆਓ ਜੀ ਸਾਡੇ ਜੋਾਕਾਂ ਨੂੰ ਮਨੋਕਰੀਆਂ ਦਿਓ ਅਸੀਂ ਤੁਹਾਨੂੰ ਕੋਈ ਤੁਹਾਡੇ ਤੋਂ ਕੋਈ ਰਿਸ਼ਵਤ ਨਹੀਂ ਲਊਗਾ ਕੋਈ ਤੁਹਾਨੂੰ ਐਨਓਸੀ 'ਚ ਦਿੱਕਤ ਨਹੀਂ ਆਉਣੀ ਤੁਸੀਂ ਆ ਕੇ ਸਾਡੇ ਇੰਡਸਟਰੀ ਲਾ ਕੇ ਸਾਡੇ ਜੋਾਕਾਂ ਨੂੰ ਨੌਕਰੀਆਂ ਦਿਓ ਕਿਉਂਕਿ ਸਾਡੇ ਬੱਚੇ ਜਾਂ ਤਾਂ ਬਾਹਰ ਨੂੰ ਜਾ ਰਹੇ ਨੇ ਜਾਂ ਨਸ਼ਾ ਵਾਲ ਨੂੰ ਜਾ ਰਹੇ ਨੇ ਸੋ ਅਸੀਂ ਦੋਨੇ ਚੀਜ਼ਾਂ ਨੂੰ ਰੋਕਣਾ ਔਰ ਮੈਨੂੰ ਖੁਸ਼ੀ ਹੈ ਅੱਜ ਮੈਂ ਮਿਲਿਆ ਕਿ ਕੁਝ ਦੁਬਈ ਤੋਂ ਵੀ ਇੱਥੇ ਸਾਡੀਆਂ ਮਸ਼ੀਨਾਂ ਦੇਖਣ ਆਏ ਨੇ ਇੱਥੇ ਬੈਠੇ ਹੋਣੇ ਕਿਤੇ ਦੁਬਈ ਤੋਂ ਪੈਸਾ ਮੈਨੂੰ ਮਿਲੇ ਸੀ ਸੋ ਅਸੀਂ ਰੋਲ ਮਾਡਲ ਬਣ ਸਕਦੇ ਆ ਦੁਨੀਆ ਲਈ ਸਾਡੇ ਚ ਇੰਨਾ ਸਕਿੱਲ ਹੈਗਾ ਪੰਜਾਬੀਆਂ ਚ ਜਿਵੇਂ ਕਹਿੰਦੇ ਆ ਕਿ ਆਪਾਂ ਜਿਗਾਰ ਲਾ ਲੈਨੇ ਕੋਈ ਨਾ ਕੋਈ ਜਗਾੜੀਆਂ ਜਗਾੜੀ ਕੋਈ ਨਾ ਕੋਈ ਐਹਾਂ ਜੀਆਂ ਤਾਰਾਂ ਤੁਰਾਂ ਜੋੜ ਕੇ ਮੋਟਰ ਐਹਾਂ ਜੀ ਚਲਾਉਨੇ ਆ ਇੰਜੀਨੀਅਰ ਵੀ ਫੇਲ ਹੋ ਜਾਂਦੇ ਨੇ ਉੱਥੇ ਤੋ ਇਸ ਕਰਕੇ ਸਾਨੂੰ ਪਤਾ ਥੋੜਾ ਜਿਹਾ ਕਿ ਤੇ ਸਾਨੂੰ ਗਵਰਨਮੈਂਟ ਵੱਲੋਂ ਮਨਜ਼ੂਰੀ ਤੇ ਮਸ਼ੀਨਾਂ ਮਿਲ ਜਾਣ ਕਿਹੜੇ ਐਲਨ ਮਸਕ ਹੋਰੀ ਇੱਥੇ ਸਾਡੇ ਘਰ ਘਰ ਐਲਨ ਮਸਕ ਬੈਠੇ ਨੇ ਜਿਹੜਾ ਬਿਜ਼ਨਸ ਫਲਾਸਟ ਚਲਾਇਆ ਸੀ ਸਕੂਲਾਂ ਚ ਪੰਜ ਪੰਜ ਬੱਚਿਆਂ ਨੇ ਗਰੁੱਪ ਬਣਾ ਕੇ 2-2000 ਰੁਪਏ ਉਹਨਾਂ ਨੂੰ ਦੇ ਕੇ 10-10000 ਹੋ ਗਿਆ ਵੀ ਤੁਸੀਂ ਕੁਝ ਵੀ ਬਣਾਓ ਉਹ ਇੱਕ ਬੱਚੇ ਨੇ ਹੈਲਮਟ ਬਣਾਇਆ ਉਹ 'ਚ ਸੈਂਸਰ ਲਾਤਾ ਇੱਕ ਉਹ ਕਹਿੰਦਾ ਜੀ ਜੇ ਸ਼ਰਾਬ ਪੀ ਕੇ ਸਟਾਰਟ ਕਰੂ ਹੁੰਦਾ ਹੀ ਨਹੀਂ ਮੈਂ ਕਿਹਾ ਵੀ ਹੈਗਾ ਤਾਂ ਵਧੀਆ ਮੈਂ ਕਿਹਾ ਜੁਗਾੜੀ ਐ ਪੰਜਾਬੀ ਮੈਂ ਕਿਸੇ ਹੋਰ ਤੋਂ ਕਰਾ ਲੂ ਵੀ ਆ ਬਾਈ ਮਾਰੀ ਇੱਕ ਕਿੱਕ ਤੇ ਕਹਿੰਦਾ ਨਾ ਜੀ ਹੈਲਮਟ ਤਾਂ ਪਾਉ ਕਿ ਜਦੋਂ ਹੈਲਮਟ ਪਾ ਲੇਂ ਬੰਦ ਹੋ ਜੂਗੀ ਸੁਣ ਗਿਆ ਤਰੀਕ ਤਕਨੀਕ ਤੇਰੀ ਵਧੀਆ ਫਿਰ ਕਿਸੇ ਕੰਪਨੀ ਵਾਲਿਆਂ ਨੇ ਉਹਦੇ ਨਾਲ ਐਗਰੀਮੈਂਟ ਕੀਤਾ ਕਿ ਭਾਈ ਤੂੰ ਸਾਡੇ ਵਾਸਤੇ ਬਣਾਏਗਾ ਛੋਟੇ ਛੋਟੇ ਬੱਚਿਆਂ ਦੇ ਕਾਡਾਂ ਦੇਖੋ ਉਹਦੇ ਨਵੀਆਂ ਨਵੀਆਂ ਚੀਜ਼ਾਂ ਨਵੀਆਂ ਨਵੀਆਂ ਕਾਫੀ ਬਣਾਉਣ ਦੀਆਂ ਮਸ਼ੀਨਾਂ ਬਿਨਾ ਝੱਗ ਵਾਲੀ ਕੌਫੀ ਬਣਾਉਣ ਵਾਲੀ ਮਸ਼ੀਨ ਕੱਢੀ ਬੈਠੇ ਇੱਕ ਮੈਂ ਕਿਹਾ ਆਹ ਵਧੀਆ ਕੀਤਾ ਯਾਰ ਅਸੀਂ ਬਿਆਂ ਬੂਹੇ ਜਾਣੇ ਕੌਫੀ ਦਾ ਕੱਪ ਦੇ ਦਿੰਦੇ ਆ ਜਦੋਂ ਨੂੰ ਕੌਫੀ ਥੇ ਹੁੰਦੀ ਆ ਉਦੋਂ ਨੂੰ ਮੁੱਕ ਜਾਂਦੀ ਆ ਝੱਗੀ ਝੱਗ ਹੁੰਦੀ ਆ ਉੱਥੇ ਫਿਰ ਅਹੀਂ ਤਰਕੇ ਜਾਈਆਂ ਆ ਜੰਨੇ ਚਲੋ ਚੰਗਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਬੜਾ ਕੁਝ ਸਾਡੇ ਬੱਚਿਆਂ 'ਚ ਟੈਲੈਂਟ ਆ ਬਹੁਤ ਟੈਲੈਂਟ ਆ ਕਿਉਂਕਿ ਸਾਡੇ ਕੋਲੇ ਪੜ੍ਹਾਈ ਦੇ ਸਾਧਨ ਬਦਲ ਗਏ ਹੁਣ ਅਸੀਂ ਹੁਣੇ ਹੀ ਅਜੇ 72 ਟੀਚਰ ਭੇਜੇ ਪਰਸੋ ਚੌਥੀ ਆਇਆ ਫਿਨਲੈਂਡ ਤੋਂ ਹੁਣ ਤੱਕ 250 ਟੀਚਰਾਂ ਨੂੰ ਅਸੀਂ ਸਿੰਗਾਪੁਰ ਫਿਨਲੈਂਡ ਦੀਆਂ ਪੜ੍ਹਾਈ ਨਵੇਂ-ਨਵੇਂ ਤਰੀਕਿਆਂ ਨਾਲ ਕਰਾਉਣ ਦੀਆਂ ਜਿਹੜੀਆਂ ਅਕੈਡਮੀਜ਼ ਨੇ ਉਹਨਾਂ ਚ ਆਪਣੇ ਪ੍ਰਿੰਸੀਪਲਾਂ ਨੂੰ ਤੇ ਈ.ਡੀ.ਟੀ. ਟੀਚਰਾਂ ਨੂੰ ਭੇਜ ਕੇ ਟ੍ਰੇਨਿੰਗ ਦੇ ਚੁੱਕੇ ਹਾਂ ਜੀ ਹਾਲਤ ਤਿੰਨ ਸਾਲ ਹੀ ਹੋਏ ਨੇ ਤਿੰਨ ਸਾਲ ਤਾਂ ਉਹਨਾਂ ਵਾਲਾ ਕਚਰਾ ਹੀ ਸਾਫ਼ ਕੀਤਾ ਹੈ ਹੌਣ ਹੌਣ ਦੇਖਣ ਲੱਗਣਗੇ ਰੰਗ ਪੰਜਾਬ ਦੇ ਹੁਣ ਉਹ ਘਾਟਨ ਹੋ ਰਹੇ ਨੇ ਅੱਜ ਫਲੋਰ ਤੋਂ ਆਇਆ ਪੰਜਾਬ ਪੁਲਿਸ ਦੇ ਐਸ ਐਚ ਓ ਨੂੰ 139 ਨਵੀਆਂ ਗੱਡੀਆਂ ਦਿੱਤੀਆਂ ਨੇ 319 ਪਹਿਲਾਂ ਦਿੱਤੀਆਂ ਸੀ ਪੰਜਾਬ ਦਾ ਇੱਕ ਵੀ ਥਾਣਾ ਇਹੋ ਜਾਂ ਨਹੀਂ ਜਿੱਥੇ ਐਸ ਐਚ ਓ ਕੋਲੇ ਨਵੀਂ ਗੱਡੀ ਸਕੋਰਪਿਓ ਨਵੀਂ ਗੱਡੀ ਨਾ ਹੋਵੇ ਇਹ ਜਨ ਕਿਉਂਕਿ ਉਹਨਾਂ ਨੇ ਜ਼ੀਰੋ ਗਰਾਊਂਡ ਤੇ ਉਹਨਾਂ ਨੇ ਕੰਮ ਕਰਨਾ ਹੈ ਉਹਨਾਂ ਕੋਲ ਤਾਂ ਗੱਡੀਆਂ ਨਵੀਆਂ ਚਾਹੀਦੀਆਂ ਨਾ ਪਹਿਲਾਂ ਇਹ ਉੱਪਰੋਂ ਸ਼ੁਰੂ ਕਰਦੇ ਸੀ ਪਿਛਲੇ ਐਸਐਸਪੀ ਉਹ ਥੋੜੀ ਜੀ ਰੱਦੀ ਜੀ ਕਰਕੇ ਡੀਐਸਪੀ ਨੂੰ ਦੇ ਦਿੰਦਾ ਸੀ ਡੀਐਸਪੀ ਹੋਰ ਰੱਦੀ ਜੀ ਕਰਕੇ ਉਹਦੋਂ ਥੱਲੇ ਫੜਾ ਦਿੰਦਾ ਸੀ ਜਦੋਂ ਤੱਕ ਥਾਣੇ ਪਹੁੰਚਦੀ ਸੀ ਉਹਦਾ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਮੰਗਰਲਾ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਕਈ ਵਾਰੀ ਜਿਹਨੂੰ ਫੜਨਾ ਹੁੰਦਾ ਸੀ ਉਹਨੂੰ ਕਹਿਣਾ ਪੈਂਦਾ ਸੀ ਬਾਈ ਬਣ ਕੇ ੱੱਕਾ ਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਮੈਂ ਕਿਹਾ ਨਵੀਆਂ ਗੱਡੀਆਂ ਇਹਨਾਂ ਨੂੰ ਦਿਓ ਜਿਨ੍ਹਾਂ ਨੇ ਮਗਰ ਭੱਜਣਾ ਉਹਨਾਂ ਦੇ ਜਿਨ੍ਹਾਂ ਨੇ ਅਰਾਧੀਆਂ ਨੂੰ ਫੜਨਾ ਹੈ ਜਿਨ੍ਹਾਂ ਨੇ ਚਿੱਟੇ ਦੇ ਤਸਕਰਾਂ ਨੂੰ ਫੜਨਾ ਹੈ ਉਹ ਅਪਗ੍ਰੇਡ ਕੀਤਾ ਪੁਲਿਸ ਨੂੰ ਪਰ ਹੁਣ ਇੱਕ ਨਵਾਂ ਕੈਬਨੇਟ ਚਾਜ ਜੀ ਡਿਸੀਜਨ ਕੀਤਾ ਹੈ ਕਿ ਕਈ ਕਾਪੀਐਸ ਅਫਸਰ ਹੀ ਕਈ ਐਸਐਸਰ ਹੀ ਕਾਪੀਐਸ ਅਫ ਆਈਐਫਐਸ ਅਫਸਰ इंडियन फॉरेन अपना फॉरेस्ट सर्विस ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ 80 ਕਿਤੇ ਸਕੂਲ ਕਰੀਬ ਅਸੀਂ ਪਹਿਲਾਂ ਪਾਇਲਟ ਦੇ ਤੌਰ ਤੇ ਚੁਣ ਰਹੇ ਹਾਂ ਸਕੂਲ ਆਫ ਐਕਸਲੈਂਸ ਕਿ ਉਹ ਐਸਐਸਪੀ ਇੱਕ ਸਕੂਲ ਨੂੰ ਅਡਾਪਟ ਕਰ ਲੂਗਾ ਹਫਤੇ ਚੱਕ ਟੁਕਟ ਇੱਕ ਵਾਰੀ ਉਹ ਸਕੂਲ ਜਾ ਕੇ ਆਊਗਾ ਬੱਚਿਆਂ ਨਾਲ ਗੱਲ ਕਰੂਗਾ ਕੀ ਬਣਨਾ ਹੈ ਜਿਹੜੇ ਬੱਚਿਆਂ ਨੇ ਪੁਲਿਸ ਜਾਣਾ ਹੈ ਉਹ ਦੱਸੂਗਾ ਪੁਲਿਸ ਜਾਣ ਦੇ ਤਰੀਕੇ ਵੀ ਆਹ ਮੈਂ ਪੜਦਾ ਹੁੰਦਾ ਸੀ ਮੈਂ ਵੀ ਪੁਲਿਸ ਸੀ ਜਦੋਂ ਆਇਆ ਆਹ ਮੈਂ ਐਸੇ ਤਰ੍ਹਾਂ ਹੀ ਐਸੇ ਤਰ੍ਹਾਂ ਹੀ ਜੇ ਕਿਸੇ ਨੇ ਡੀਸੀ ਬਣਨਾ ਹੈ ਤਾਂ ਡਿਪਟੀ ਕਮਿਸ਼ਨਰ ਜਦੋਂ ਉੱਥੇ ਬੈਠਾ ਹੋਊਗਾ ਉਹ ਦੱਸੂਗਾ ਵੀ ਕਿਵੇਂ ਆਈਐਸ ਦਾ ਪੇਪਰ ਹੁੰਦਾ ਹੈ ਮੇਨ ਦੇ ਪੇਪਰ ਕੀ ਹੁੰਦੇ ਨੇ ਕਿਹੜੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ ਤੇ ਕਿੱਥੇ ਟ੍ਰੇਨਿੰਗ ਹੁੰਦੀ ਹੈ ਉਹ ਸਾਰਾ ਦੱਸਿਆ। ਬੱਚਿਆਂ ਦਾ ਹੌਸਲਾ ਹੋਊਗਾ। ਮਾਪਿਆਂ 'ਚ ਖੁਸ਼ੀ ਹੋਊਗੀ ਸਾਨੂੰ ਸਾਡੇ ਬੱਚਿਆਂ ਨੂੰ ਦੱਸਣ ਵਾਸਤੇ ਡੀਸੀ ਆਪ ਆਉਂਦਾ ਸਾਡੇ ਸਕੂਲ 'ਚ। ਇਸ ਤਰ੍ਹਾਂ ਦੇ ਨਵੇਂ ਆਈਡੀਆ ਲੈ ਕੇ ਆ ਰਹੇ। ਔਰ ਕ腐ਸ਼ਨ ਦੇ ਵਿਰੁੱਧ ਜ਼ੋਰਦਾਰ ਮਹਿੰਮ ਚੱਲ ਰਹੀ ਹੈ। ਜੇ ਕਿਤੇ ਤੁਹਾਨੂੰ ਕੋਈ ਨਸ਼ੇਵਾਰੇ ਕਿ ਫਲਾਨੇ ਪਿੰਪਲ ਥੱਲੇ ਨਸ਼ਾ ਵਿਕੀ ਜਾਂਦਾ ਇੱਕ ਫੋਨ ਨੰਬਰ ਹੈ 9779 100200 9779 100 200 ਇਸ ਨੰਬਰ ਤੇ ਤੁਹਾਡਾ ਨਾਮ ਨਹੀਂ ਆਊਗਾ بس دس دو ਵੀ ਇੱਥੇ ਆ ਜਗ੍ਹਾ ਤੇ ਨਸ਼ਾ ਵਿਕੀ ਜਾਂਦਾ ਤੁਹਾਡਾ ਨਾਮ ਗੁਪਤ ਜਿਹੜਾ ਜਾਣਕਾਰੀ ਗੁਪਤ ਰੱਖੀ ਜਾਊ ਬਾਕੀ ਕੰਮ ਸਾਡਾ ਇਸੇ ਤਰੀਕੇ ਜੇ ਕੋਈ ਕਿਤੇ ਰਿਸ਼ਵਤ ਮੰਗਦਾ ਤੁਹਾਡੇ ਤੋਂ ਉਹਦਾ ਵੀ ਵਟਸਐਪ ਨੰਬਰ ਉਹ ਸਾਨੂੰ ਭੇਜ ਦਿਓ ਬਾਕੀ ਕੰਮ ਸਾਡਾ ਮੈਂ ਤੁਹਾਨੂੰ ਕਹਿ ਕੇ ਪਹਿਲੇ 3 ਸਾਲ ਤੱਕ ਪਲੈਨਿੰਗ ਬਣਾਉਣ ਨੂੰ ਹੀ ਲੱਗੇ ਸਾਡੇ ਐਨਾ ਗੰਦ ਪਾਇਆ ਹੋਇਆ ਸੀ ਪੰਜਾਬ ਵਿੱਚ ਲੁੱਟ ਲਿਆ ਸੀ ਖਾ ਲਿਆ ਸੀ ਪੰਜਾਬ ਇਹਨਾਂ ਨੇ ਜਦੋਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਮੰਤਰੀ ਨਸ਼ਾ ਬਕਾਉਣ ਜਦੋਂ ਨਸ਼ੇ ਦੇ ਵੱਡੇ ਤਸਕਰ ਮੰਤਰੀ ਦੀ ਗੱਡੀ 'ਚ ਸਫ਼ਰ ਕਰਨ ਫਿਰ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜੇ ਫਿਰ ਉਸ ਖੇਤ ਦੀ ਖੇਤ ਨੂੰ ਕੌਣ ਬਚਾਊ ਜੇ ਮਾਲੀ ਹੋਈ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾਊ ਸੋ ਇਸ ਕਰਕੇ ਨਾ ਮੇਰਾ ਕਿਸੇ ਰੇਤੇ ਵਾਲੇ ਨਾਲ ਹਿੱਸਾ ਹੈ ਨਾ ਕਿਸੇ ਬੱਸਾਂ ਵਾਲੇ 'ਚ ਹਿੱਸਾ ਹੈ ਨਾ ਕਿਸੇ ਟਾਬੇ ਵਾਲੇ ਚ ਹਿੱਸਾ ਨਾ ਕਿਸੇ ਸ਼ਰਾਬਾਂ ਵਾਲੇ ਚ ਹਿੱਸਾ ਜੇ ਮੇਰਾ ਹਿੱਸਾ ਹੈ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਹੋਰ ਮੇਰਾ ਕਿਤਕੋ ਹੀ ਸਨ ਬਾਹਰ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ ਨਹੀਂ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ ਮੇਰੇ ਕੋਲੇ ਆਉਂਦੇ ਨੇ ਅਸੀਂ ਹੁਣ ਕਈ ਵਾਰੀ ਕਈ ਡਿਪਾਰਟਮੈਂਟਾਂ ਚ ਉਮਰ ਦੀ ਹੱਦ ਵਧਾਈ ਵਧਾਉਣੀ ਪਈ ਕਹਿੰਦੇ 10 ਸਾਲ ਤੋਂ ਧਰਨੇ ਲਈ ਜਾਂਦੇ ਨਹੀਂ ਹੁਣ ਹੁਣ ਉਮਰ ਬੁਮਰ ਵੱਧ ਗਈ ਜੀ ਕਹਿੰਦੇ 37 ਤੋਂ ਉੱਪਰ ਹੋ ਗਈ ਅੱਛਾ ਸਾਡੇ ਨੌਜਵਾਨ 37 ਤੋਂ ਉੱਪਰ ਹੋ ਜਾਣ 10-10 ਸਾਲ ਧਰਨੇ ਦੇ ਦੇਣ ਤੇ 37 ਤੋਂ ਇੱਕ ਦਿਨ ਵੀ ਟੱਪ ਜਾਣ ਤੁਸੀਂ ਓਵਰਏਜ ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ ਆ ਲੀਡਰਾਂ ਚੋਂ ਰਿਟਾਇਰ ਹੋਇਆ ਕੋਈ ਉਹ 90 90 ਸਾਲ ਦੇ 95 95 ਸਾਲ ਦੇ ਹਟਦੀ ਹੀ ਨਹੀਂ ਤਿੰਨ ਜਾਨੇ ਇਧਰੋਂ ਫੜਦਿਆ ਤਿੰਨ ਜਾਨੇ ਇਧਰੋਂ ਫੜਦਿਆ ਚੱਕ ਕੇ ਸਟੇਜ ਤੇ ਧਰਦਿਆ ਫੇਰ ਵੀ ਇੱਕ ਮੌਕਾ ਹੋਰ ਦਿਓ ਜੀ ਉਹ ਮੈਂ ਖਿਆ ਬਾਬਾ ਜੀ ਸੇਵਾ ਕਰਾਉਣ ਦੇ ਦਿਨ ਨੇ ਯਾਰ ਹੁਣ ਤੁਸੀਂ ਸੇਵਾ ਕਰੋਗੇ ਕਿਹੜੀ ਨਵੇਂ ਜੋ ਆਕਾ ਨੂੰ ਕੰਮ ਕਰ ਲੈਣ ਦੋ ਕੋਈ ਸੂਏ ਚੀਜ਼ਾਂ ਬਦਲਣ ਵਾਲੀਆਂ ਰਿਟਾਇਰਮੈਂਟ ਦੀ ਏਜ ਹੀ ਹੈ ਨਹੀਂ ਲੈ ਹਟਦੇ ਹੀ ਨਹੀਂ ਇੱਕ ਵਾਰੀ ਹਾਰ ਜਣ ਕਹਿੰਦੇ ਦੂਜੇ ਹਲਕੇ ਚ ਖੜੇ ਹੋਵਾਂਗੇ ਕੀ ਕੋਈ ਨਾ ਕੋਈ ਵੋਟਾਂ ਆਈਆਂ ਲੈਣੀਆਂ ਨੇ ਜਗਾੜ ਲਾਈ ਰੱਖਦੇ ਰਹਿੰਦੇ ਨੇ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਮਾਪੇ ਵੀ ਆਏ ਹੋਣਗੇ ਬੱਚੇ ਵੀ ਆਏ ਨੇ ਜਿਹੜਾ ਮੁੱਖ ਮੰਤਰੀ ਹੁੰਦਾ ਲਾਣੇਦਾਰ ਹੁੰਦਾ ਸਟੇਟ ਦਾ ਜਿਵੇਂ ਘਰ ਦਾ ਲਾਣੇਦਾਰ ਹੁੰਦਾ ਮੋਂ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਓ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਔਰ ਲਾਣੇਦਾਰ ਦਾ ਫਰਜ ਬਣਦਾ ਹੈ ਘਰ ਦੇ ਹਰੇਕ ਜੀ ਨੂੰ ਖੁਸ਼ ਰੱਖੇ ਹਰੇਕ ਜੀ ਦੀ ਗੱਲ ਸੁਣੇ ਹਰੇਕ ਜੀ ਦਾ ਜਿਹੜਾ ਸ਼ਿਕਵਾ ਹੈ ਉਹ ਦੂਰ ਕਰੇ ਤਾਂ ਘਰ ਤਰੱਕੀ ਕਰੂਗਾ ਜੀ ਜੇ ਘਰ ਚ ਪਾੜ ਪੈ ਗਿਆ ਵੱਡੀ ਬਹੂ ਕਿਧਰੇ ਹੋਰ ਤਰੀ ਫਿਰਦੀ ਹੈ ਛੋਟੀ ਬਹੂ ਕਿਸੇ ਦੇ ਹੋਰ ਆਲੇ ਪਾਸਿਓਂ ਚੁਗਲੀਆਂ ਕਰੀ ਜਾਂਦੀ ਹੈ ਵੱਡਾ ਮੁੰਡਾ ਉਹ ਕੁੰਡੀ ਲਈ ਜਾਂਦਾ ਹੈ 83 ਤੋਂ ਪੈਸੇ ਲਈ ਜਾਂਦਾ ਹੈ ਛੋਟਾ ਪਤਾ ਨਹੀਂ ਕਿਤੋਂ ਆਹਰ ਦੂਰ ਲੈ ਕੇ ਖਾ ਗਿਆ ਵੱਲੋਂ ਵੇਚੀ ਜਾਂ ਫੇਰ ਕਿਵੇਂ ਕਰ ਚੱਲੂਗਾ ਜੀ ਤੁਹਾਡਾ ਸੋ ਇਸ ਕਰਕੇ ਬਤੌਰ ਕਸਟੋਡੀਅਨ ਬਤੌਰ ਸਟੇਟ ਦਾ ਹੈੱਡ ਮੈਂ ਮਾਪਿਆਂ ਨੂੰ ਵੀ ਬੱਚਿਆਂ ਨੂੰ ਵੀ ਇਹ ਤੁਹਾਨੂੰ ਗਾਰੰਟੀ ਦਿੰਦਾ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਕਿ ਤੁਹਾਡਾ ਭਵਿੱਖ ਬਿਲਕੁਲ ਸਹੀ ਹੱਥਾਂ 'ਚ ਐ ਯਕੀਨ ਰੱਖਿਓ ਐਸੇ ਤਰ੍ਹਾਂ ਹੀ ਬਾਕੀ ਕੰਮ ਸਾਡਾ ਓ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਜ਼ਮੀਨ ਰੱਖੋ ਇੱਥੇ ਫੁੱਲ ਲੁੱਗਣਗੇ ਐਸੇ ਧਰਤੀ ਤੇ ਪੰਗੜੇ ਪੈਣਗੇ ਐਸੇ ਧਰਤੀ ਤੇ ਹੁਣ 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 ਇਹ ਹਜੇ ਫੰਕਸ਼ਨ ਹੋਣ ਲੱਗੇ ਪਹਿਲੇ ਇਹ ਜੇ ਫੰਕਸ਼ਨ ਹੀ ਹੋਣੋਂ ਅਟਗੇ ਸੀ ਕੋਈ ਨਿਯੁਕਤੀ ਪੱਤਰ ਵੰਡ ਸਮਰੋਹ ਹੁੰਦੀ ਹੀ ਨਹੀਂ ਸੀ। ਕੋਈ ਕਿਸੇ ਨੌਕਰੀ ਦੇਣ ਦਾ ਜਾਂ ਕੋਈ ਇੰਡਸਟਰੀ ਵਾਲੇ ਨਾਲ ਗੱਲਬਾਤ ਕਰਨ ਦਾ ਬੈਠੇ ਨੇ। ਇਹ ਕਹਿੰਦੇ ਜੀ ਸਾਨੂੰ ਤਾਂ 10-15 ਸਾਲ ਤੋਂ ਕੋਈ ਮਿਲੇ ਹੀ ਨਹੀਂ। ਸੰਤ ਅੰਦਰ ਹੀ ਨਿਵੜਨ ਦਿੰਦੇ ਸੀ। ਹੁਣ ਪਰਿਵਾਰਕ ਮਾਹੌਲ ਹੈ। ਚੰਡੀਗੜ੍ਹ ਆਉਂਦੇ ਨੇ ਵੈਸੀ ਫੋਨ ਕਰ ਲੈਂਦੇ ਨੇ ਇੱਧਰ ਆਏ ਹੋਏ ਸੀ ਆ ਜਾਓ ਮੈਂ ਚਾਹ ਪੀ ਜੋ। ਕਰੇ ਭਾਈ ਜੰਨੇ। ਹੁਣ ਆਪਦਾ ਘਰ ਹੈ। ਬੜੀ ਦੇਰ ਬਾਅਦ ਉਹ ਘਰ ਜਿਹੜੇ ਨੇ ਨਾ ਚੰਡੀਗੜ੍ਹ ਦੇ 2 ਸੈਕਟਰ ਵਾਲੇ ਉਹ ਬੜੀ ਧੀਰ ਬਾਅਦ ਆਮ ਲੋਕਾਂ ਲਈ ਖੁੱਲੇ ਨੇ ਨਹੀਂ ਤਾਂ ਵੜ ਨਹੀਂ ਦਿੰਦੇ ਸੀ ਉੱਤੇ ਸੋਇਸ ਕਰਕੇ ਮੈਂ ਅੱਜ ਬਹੁਤ ਖੁਸ਼ ਆ ਇਸ ਸਾਨੀ ਸਾਹਿਬ ਜੋ ਤੁਸੀਂ ਇਹ ਐਫਰਟ ਕਰ ਰਹੇ ਹੋ ਔਰ ਅ ਸੰਜੀਵ ਰੋੜਾ ਜੀ ਨੂੰ ਅਸੀਂ ਹਸਪਤਾਲ ਵਾਲੇ ਪਾਸੇ ਲਾਇਆ ਹੋਇਆ ਉਹ ਵੀ ਬਹੁਤ ਐਫਰਟ ਕਰ ਰਹੇ ਨੇ ਤੇ ਬਾਕੀ ਇਹਨਾਂ ਕੋਲੇ ਆਪ ਵੀ ਫੰਡ ਹੈਗਾ ਰਾਜ ਸਭਾ ਦਾ ਇਧਰ ਸਰਕਾਰ ਕੋਲੇ ਵੀ ਹੈਗਾ ਤੇ ਅਸੀਂ ਫੰਡਾਂ ਦੀ ਕਮੀ ਨਹੀਂ ਆਉਣ ਦੇਵਾਂਗੇ ਬਸ ਤੁਸੀਂ ਪੜਨ ਵਾਲੇ ਬਣੋ ਮੈਰਿਟ ਵਾਲੇ ਬਣੋ ਮੈਰਿਟ ਦੇ ਵਿੱਚ ਨੰਬਰ ਲੈ ਆਓ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਡੇ ਨੰਬਰ ਵੱਧ ਆਗੇ ਪਰ ਘੱਟ ਨੰਬਰ ਵਾਲਾ ਨੌਕਰੀ ਲੈ ਗਿਆ ਕਹੂੰ ਕਿ ਉਹਦੇ ਬਾਪੂ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣਦਾ ਸੀ ਨਾ ਜਿਹੜਾ ਮੈਰਿਟ ਚ ਆਊਗਾ ਉਹ ਹੀ ਨੌਕਰੀ ਪਾਊਗਾ ਉਹ ਹੀ ਕੁਰਸੀ ਤੇ ਬੈਠੂਗਾ ਦੂਜੇ ਨਹੀਂ ਬੈਠੇ ਇੱਕ ਪਰਿਵਾਰ ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ ਇੱਕ ਇੱਕ ਪਰਿਵਾਰ ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ ਆ ਗੋਵਿੰਦ ਆਪਣਾ ਮਲੋਹ ਕੋਲੇ ਪਿੰਡ ਹੈ ਦੋ ਜੋੜੀਆਂ ਬੇਟੀਆਂ ਪੈਦਾ ਹੋ ਗਈਆਂ ਕਿਸੇ ਘਰ ਚ ਲੋਕ ਇੱਕ ਨਹੀਂ ਚਰਦੇ ਦੋ ਹੋ ਗਈਆਂ ਟਵਿਨਸ ਹੋ ਗਈਆਂ ਜੋੜੀਆਂ ਬੱਚੀਆਂ ਪੈਦਾ ਹੋ ਗਈਆਂ ਲੋਕ ਉਹਨਾਂ ਨੂੰ ਇਹ ਕਹਿਣ ਆਇਆ ਕਰਨ ਪਈ ਤੁਹਾਡੇ ਪੁਰਾਣੇ ਜਨਮ ਦੇ ਕੋਈ ਪਾਪ ਸਾਹਮਣੇ ਆਏ ਨੇ ਵੀ ਦੋ ਦੋ ਕੁੜੀਆਂ ਜੰਮ ਪੀਆਂ ਉਹਨਾਂ ਪਰਿਵਾਰ ਨੇ ਬੱਚਿਆਂ ਨੂੰ ਪੜਾਇਆ ਆ 6 ਕਿ ਮਹੀਨੇ ਪਹਿਲਾਂ ਦੋਨੇ ਕੁੜੀਆਂ ਜੱਜ ਬਣ ਗਈਆਂ ਦੋਨੇ ਭੈਣਾਂ ਜੱਜ ਬਣ ਗਈਆਂ ਫੇਰ ਗਪਾਲ ਸਵੀਟਾਂ ਦੇ ਡੱਬੇ ਚੱਕੀ ਫਿਰਨ ਲੋਕ ਕਹਿੰਦੇ ਜੀ ਪੁਰਾਣੇ ਜਨਮਾਂ ਦਾ ਕੋਈ ਪੁੰਨ ਸਾਹਮਣੇ ਆਇਆ ਲਓ ਇਹ ਤਾਂ ਉਹਦੀ ਬਦਲ ਜਾਂਦੇ ਆ ਚੜਦੇ ਨੂੰ ਸਲਾਮਾਂ ਨੇ ਸੋਇਸ ਕਰਕੇ ਆਪਣੇ ਹੁਨਰ ਤੇ ਯਕੀਨ ਰੱਖੋ ਤੁਹਾਡਾ ਹੁਨਰ ਤੁਹਾਡੀ ਸ਼ਾਨ ਬੜਾ ਵਧੀਆ ਸਲੋਗਨ ਤੇ ਉਹ ਤੁਹਾਡੇ ਹੁਨਰ ਨੂੰ ਰੇਤੀ ਲਾਉਣ ਵਾਸਤੇ ਤੁਹਾਡੇ ਟੈਲੈਂਟ ਨੂੰ ਹੋਰ ਵਧਾਉਣ ਵਾਸਤੇ ਇਹ ਹਜੇ ਇੰਸਟੀਚੂਟ ਖੁੱਲ ਰਹੇ ਨੇ ਤੁਸੀਂ ਜਹਾਜ਼ ਹੋ ਤੁਹਾਡੇ ਇੰਜਣਾਂ ਤੇ ਮੈਨੂੰ ਯਕੀਨ ਹੈ ਅਸੀਂ ਤੁਹਾਨੂੰ ਰਨਵੇ ਪ੍ਰੋਵਾਈਡ ਕਰਾਵਾਂਗੇ ਕਿ 99 ਤੋਂ ਬਿਨਾ ਜਹਾਜ਼ ਉੱਡ ਨਹੀਂ ਸਕਦਾ 99 ਅਸੀਂ ਦੇਵਾਂਗੇ ਜਹਾਜ਼ ਤੁਸੀਂਓ ਜਿੱਡੀਆਂ ਮਰਜ਼ੀ ਫਲਾਈਟਾਂ ਅਸਮਾਨਾਂ ਤੱਕ ਫਲਾਈਟਾਂ ਲਾਓ ਉੱਚੇ ਉੱਡੋ ਪਰ ਹਾਂ ਜਹਾਜ਼ ਨੂੰ ਉੱਪਰ ਉੱਡ ਕੇ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੈਂ ਬਹੁਤ ਉੱਚਾ ਹੋ ਗਿਆ 99 ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਕਿਉਂਕਿ ਉਤਰਨਾ ਵੀ ਹੁੰਦਾ ਹੈ ਹੈਨਾ ਸਵਾਦਾਂ ਵਿਰਸਾ ਵੀ ਯਾਦ ਰੱਖੋ ਜਿੱਥੋਂ ਆਏ ਆ ਆਪਣੇ ਟੀਚਰ ਆਪਣੇ ਮਾਪੇ ਆਪਣਾ ਪਿੰਡ ਆਪਣਾ ਬਚਪਨ ਜਿੱਥੇ ਬੀਤਿਆ ਫਲੂ ਯਾਰ ਦੋਸਤ ਆਪਣੇ ਪੁਰਾਣੇ ਉਹਨਾਂ ਨੂੰ ਵੀ ਯਾਦ ਰੱਖੋ ਜੇ ਕਿਸੇ ਨੂੰ ਲੋੜ ਹੈ ਦੇਖੋ ਟਾਈਮ ਤੇ ਜੇ ਕੋਈ ਨਹਿਰ ਚ ਡੁੱਬਦਾ ਜਾਂਦਾ ਹੈ ਟਾਈਮ ਤੇ ਕੋਈ ਰੱਸਾ ਸਿੱੜਦਾ ਜਾਂ ਟਾਈਮ ਤੇ ਕੋਈ ਕਿਸੇ ਨੇ ਭਗਾ ਕੇ ਕੋਈ ਆਪਣੀ ਕਈ ਵਾਰੀ ਪੱਗ ਵੀ ਲਾ ਕੇ ਬੰਦੇ ਨਹਿਰ ਸੁਟਦੇ ਟਾਈਮ ਤੇ ਸੁੱਟੀ ਗਈ ਉਹਨੇ ਫੜ ਲਈ ਜਾਂ ਬਚ ਜਾਂਦੀ ਹੈ ਸੋ ਜੇ ਕੋਈ ਤੁਹਾਡੇ ਤੋਂ ਸਹਾਇਤਾ ਮੰਗਦਾ ਜਰੂਰ ਕਰੋ ਕਿਉਂਕਿ ਇਸ ਤੋਂ ਵੱਡਾ ਪੁੰਨ ਕੋਈ ਹੈ ਨਹੀਂ ਵਿਦਿਆ ਵਿਚਾਰੀ ਤੇ ਪਰਉਪਕਾਰੀ ਵਿਦਿਆ ਮਨੁੱਖ ਦਾ ਤੀਜਾ ਨੇਤਰ ਹੈ ਸਕੂਲਾਂ 'ਚ ਲਿਖਿਆ ਆ ਪਾ ਅਕਸਰ ਪੜਦੇ ਆ ਸੋ ਇਸ ਕਰਕੇ ਤੁਹਾਡਾ ਬਹੁਤ-ਬਹੁਤ ਧੰਨਵਾਦ ਵੀ ਹੈ ਕਿ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ ਮੈਂ ਜਿਆਦਾ देर ਤੁਹਾਡਾ ਨਹੀਂ ਹੋਰ ਲੈਣਾ ਔਰ ਮੈਂ ਸਾਰੇ ਸਟਾਫ ਦਾ ਵੀ ਇੰਡਸਟਰੀ ਵਾਲਿਆਂ ਦਾ ਵੀ ਜਦੋਂ ਵੀ ਬੁਲਾਇਦਾ ਅਸੀਂ ਇਹਨਾਂ ਤੋਂ ਕਦੇ-ਕਦੇ ਇਹਨਾਂ ਨੂੰ ਪੁੱਛ ਕੇ ਦੇਖ ਲਓ ਅਸੀਂ ਇਹਨਾਂ ਤੇ ਕਦੇ ਬੋਝ ਨਹੀਂ ਪਾਉਂਦੇ ਵੀ ਆ ਲਾਲ ਥੈਲੀਆਂ ਦੇ ਦਿਓ ਸਾਨੂੰ ਫੰਡ ਦੇ ਦਿਓ ਜੀ ਹੈ ਨਹੀਂ ਤਾਂ ਜਿਹੜੇ ਇੰਡਸਟਰੀ ਵਾਲੇ ਨੇ ਉਹ ਲੀਡਰਾਂ ਨੂੰ ਵੋਟਾਂ ਜੀਆਂ ਵ ਲਈ ਯਾਦ ਆਉਂਦੇ ਆ ਲਾਲ ਜੀਆਂ ਥੈਲੀਆਂ ਲੈ ਲੈਂਦੇ ਆ ਨਾ ਤੋਂ ਉਹ ਇਹ ਵੀ ਦੋ ਦੋ ਚੱਕੀ ਫਿਰਦੇ ਰਹਿੰਦੇ ਆ ਇੱਕ ਉਧਰ ਦੀ ਪਾਰਟੀ ਨੂੰ ਫੜਾਇਆ ਹੁੰਦੇ ਆ ਇੱਕ ਉਹਨਾਂ ਨੂੰ ਫੜਾਇਆ ਹੁੰਦੇ ਆ ਇਸ ਕਰਕੇ ਨਹੀਂ ਕਿ ਦੋਨਾਂ ਪਾਰਟੀਆਂ ਦੇ ਮੈਨੀਫੈਸਟੋ ਇਹਨਾਂ ਨੂੰ ਕੋਈ ਚੰਗੇ ਲੱਗਦੇ ਨੇ ਇਹ ਕਹਿੰਦੇ ਯਾਰ ਭਾਈ ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀ ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀ ਆਵਦਾ ਦਫਾ ਹੋ ਇੱਥੋਂ ਸਾ ਤੋਂ ਮਤਲਬ ਆਹ ਤਾਂ ਸਾਡੀ ਹਾਲਾਤ ਕਰਤੀ ਸੀ ਮਤਲਬ ਸਰਕਾਰਾਂ ਤੰਗ ਕਰ ਨਮਸਤੇ ਬਣਦੀਆਂ ਨੇ ਸਰਕਾਰਾਂ ਤੁਹਾਡਾ ਬਿਜ਼ਨਸ ਵਧਾਉਣ ਵਾਸਤੇ ਬਣਦੀਆਂ ਨੇ। ਸੋ ਇਸ ਕਰਕੇ ਸਾਡੇ ਭਾਈ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੀ ਨੇ। ਸਾਡੇ ਪਰਿਵਾਰਕ ਫੰਕਸ਼ਨਾਂ ਚ ਆਉਂਦੇ ਨੇ। ਸਾਡੇ ਦੁੱਖ ਸੁੱਖ ਚ ਅਸੀਂ ਵੀ ਜਾਨਦੇ ਆ। ਸੋ ਇਸ ਕਰਕੇ ਸਾਰਿਆਂ ਨੇ ਮਿਲ ਕੇ ਪੰਜਾਬ ਨੂੰ ਇਕੱਠੇ ਮਿਲ ਕੇ ਸਾਰਿਆਂ ਨੇ ਪੰਜਾਬ ਨੂੰ ਉੱਪਰ ਲੈ ਕੇ ਜਾਣਾ ਔਰ ਪੰਜਾਬ ਭਾਰਤ ਹੈ ਬਾਗਮੁੰਦਰੀ। ਭਾਰਤ ਹੈ ਬਾਗਮੁੰਦਰੀ ਵਿੱਚ ਨਗ ਪੰਜਾਬ ਦਾ। ਇਹ ਜਿਹੜਾ ਪੰਜਾਬ ਹੈ ਨਾਗਾਇ ਮੰਦਰੀ ਦਾ ਨਗ ਬਿਨਾ ਮੰਦਰੀ ਜੱਜਦੀ ਨਹੀਂ ਪਰ ਨਗ ਨੂੰ ਆਪਾਂ ਫਿੱਕਾ ਨਹੀਂ ਪੈਣ ਦੇਣਾ ਨਗ ਨੂੰ ਹੋਰ ਚਮਕਾਵਾਂਗੇ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਬਹੁਤ ਬਹੁਤ ਧੰਨਵਾਦ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਿਹਾਲ ਸਾਸ਼ਟਰੀਆ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਤਰਾਕਿਆ ਕਰੋ ਬਹੁਤ ਬਹੁਤ ਧੰਨਵਾਦ 1 ਮਿੰਟ ਸਨਮਾਨ ਸਮਾਰੋਹ ਦੀ ਰਸਮ ਹੈ ਪਲੀ ਸਾਰੇ ਬੈਠ ਜਾਣਗੇ ਜੀ ਅਜੇ ਕਿਸੇ ਨੇ ਨਹੀਂ ਜਾਣਾ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਕਾਂਗੇ ਤੁਹਾਡੇ ਕਰ ਕਮਲਾ ਤਾਂ ਕੋਈ ਸਨਮਾਨ ਦੀ ਰਸਮ ਨਿਭਾਈ ਜਾਣੀ ਹੈ ਨਾਲ ਹੀ ਸਾਡੇ ਦੋਨੋਂ ਮੰਤਰੀ ਸਾਥ ਦੇਣਗੇ ਜੀ ਸ਼੍ਰੀ ਵਿਕਰਮਜੀਤ ਸਿੰਘ ਸਾਨੀ ਜੀ ਪਦਮ ਸ਼੍ਰੀ ਮੈਂਬਰ ਪਾਰਲੀਮੈਂਟ ਰਾਜ ਸਭਾ ਅਮਰਿੰਦਰ ਸਾਗਰ ਮਿੱਤਲ ਜੀ ਜਿਹੜੇ ਕਿ ਸੋਨਾਲਿਕਾ ਟਰੈਕਟਰ ਤੋਂ ਨੇ ਉਹਨਾਂ ਦੇ ਮਾਲਕ ਨੇ ਸਰਦਾਰ ਉਪਕਾਰ ਸਿੰਘ ਹੂਜਾ ਜੀ ਸਰਦਾਰ ਗੁਰਮੀਤ ਸਿੰਘ ਕੋਲਾਰ ਜੀ ਤੇ ਚਰਨਜੀਤ ਸਿੰਘ ਜੀ ਕਿਰਪਾ ਕਰਕੇ ਸਾਨੂੰ ਸਿਰਫ 1 ਮਿੰਟ ਹੋਰ ਦਿੱਤਾ ਜਾਵੇ उस तो मैं सरदार हरजोत बैंस धर्मप्रीत सोहन जी सा कैबिनेट मंत्री जी नूँगी के सन्मान तो बाद भगवंत मान जी ने एक, एक तोहफे वो एक निशानी हो गया जी? विक्रमजीत सिंह सानी जी अमृत सागर जी उपकार आहूचा जी गुरमीत सिंह जी चरणजीत जी साढ़े सानी साहब तो बाद जिन्ह का बहुत बड़ा योगदान है अमृत सागर मित्तल जी ਸੋਨਾਲਿਕਾ ਟਰੈਕਟਰ ਤੋਂ ਕਹਿੰਦੇ ਮੇਰਾ ਸਨਮਾਨ ਰਹਿਣ ਤੋਂ ਮੈਂ ਕਿਹਾ ਸਰ ਜੀ ਤੁਸੀਂ ਸਨਮਾਨ ਲੈ ਜਾਓ ਟਰੈਕਟਰ ਦੇ ਦਿਓ ਸਰਦਾਰ ਉਪਕਾਰ ਹੁਜਾ ਜੀ ਸਰਦਾਰ ਗੁਰਮੀਤ ਸਿੰਘ ਕੁਲਾਰ ਜੀ सरदार चरणजीत सिंह विश्वकर्मा जी आई टी आई दे रूहे रवान है मैं वोट ऑफ थैंक्स के लिए एक मिनट स प्रिंसिपल साहब सरदार बलजिंदर सिंह जी वोट ऑफ थैंक्स सारे सारू